ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਤੀਜਾ ਸੂਆ ਮੱਝ ਸੇਲ ਲਈ ਲੈ ਕੇ ਆਏ ਆ। ਸੂਣ ਦੇ ਵਿੱਚ ਇਹਦੇ ਚਾਰ ਤੋਂ ਪੰਜ ਦਿਨ ਬਾਕੀ ਪਏ ਆ। ਆ ਦੇਖ ਸਕਦੇ ਆ, ਆਰਡਰ ਬਹੁਤ ਸੋਹਣਾ ਤਿਆਰ ਕਰ ਦਿੰਦੀ ਕਰਮ ਵਾਲੀ। ਪੰਜਾਂ ਚਾਰਾਂ ਦਿਨਾਂ ਨੂੰ ਪੂਰਾ ਵਧੀਆ ਆਰਡਰ ਤਿਆਰ ਕਰਕੇ ਸੂਗੀ। ਸਿੰਗ ਗੋਲ, ਕੱਦ ਕਾਠ ਦੇਖ ਸਕਦੇ ਆ, ਥਣ ਚਾਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਆ। ਹਵਾਨਾ ਦੇਖ ਸਕਦੇ ਆ, ਬਹੁਤ ਸੋਹਣਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਤੇ ਜੇ ਗੱਲ ਕਰੀਏ ਦੁੱਧ ਦੀ, ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਚਵਾ ਦੂਗੀ। ਪਿੱਠ ਪੁੜਾ ਚੈੱਕ ਕਰੋ, ਪੂਰਾ ਚੌੜਾ ਪਿੱਠ ਪੁੜਾ ਹੈਗਾ। ਆ ਦੇਖ ਸਕਦੇ ਆ, ਆਰਡਰ ਬਹੁਤ ਸੋਹਣਾ ਤਿਆਰ ਕਰਦੀ ਦੀ ਕਰਮ ਵਾਲੀ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਮੱਝ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਇਹਦਾ ਕੋਈ ਰੇਟ ਆਪਾਂ ਬਾਹਲਾ ਨਹੀਂ ਕਰਨਾ, ਬਸ ਨਵੇਂ ਸਾਲ ਤੇ ਆਪਾਂ ਗਿਫਟ ਹੀ ਦੇਣਾ। ਅੱਜ ਤਰੀਕ ਹੈਗੀ ਇਕੱਤੀ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਸ਼ਾਮ ਨੂੰ ਵੀਡੀਓ ਕਵਰ ਕਰ ਰਹੇ ਹਾਂ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਮੱਝ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਜ਼ਰੂਰ ਕਰਿਓ। ਸਾਰੇ ਮੇਰੇ ਵੀਰਾਂ ਭੈਣਾਂ ਦਾ ਵੀਡੀਓ ਨਾਲ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਦੇ ਨਾਲ। Thank you very much.